ਇੱਕ ਐਮਰਜੰਸੀ ਪਿਕਚਰ ਜਿਹੜੀ Kangana Ranaut ਬੀਜੇਪੀ ਦੀ ਸਾਂਸਦ ਹੈ ਜਿਹੜੀ ਲੋਕ ਸਭਾ ਦੀ, ਉਹਦੀ ਪਿਕਚਰ ਦਾ ਜਿਹੜਾ ਪੂਰੇ ਪੰਜਾਬ ਦੀ, ਪੂਰੇ ਦੇਸ਼ ਦੇ ਵਿੱਚ ਰੌਲਾ ਪਿਆ, ਕਿਉਂਕਿ ਅੱਜ ਪੰਜਾਬ ਦੀ ਸਥਿਤੀ ਬਿਲਕੁਲ ਸਹੀ ਨਹੀਂ ਹੈਗੀ। ਇਸ ਫਿਲਮ ਦਾ ਪੂਰੇ ਦੇਸ਼ ਦੇ ਵਿੱਚ ਵਿਰੋਧ ਹੋਏਗਾ।
ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ। Shiv sena ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਅਸੀਂ ਪੰਜਾਬੀ ਜਿਹੜੇ ਜਿਨ੍ਹਾਂ ਨੇ ਆਪਾਂ ਚੁਰਾਸੀ ਪੰਜਾਬ ਦੇ ਵਿੱਚ ਝੋਲੀ ਹੈ, ਦੇਖੀ ਹੈ, ਅਸੀਂ ਬਿਲਕੁਲ ਨਹੀਂ, ਹਰ ਪੰਜਾਬੀ ਚਾਹੁੰਦਾ ਵੀ ਪੰਜਾਬ ਦੀ ਅਮਨ ਸ਼ਾਂਤੀ ਕਿਸੇ ਵੀ ਸੂਰਤ ਭੰਗ ਨਹੀਂ ਕ- ਇਹ ਕਰਨ ਕਰਨ ਦੇਵਾਂਗੇ। ਅੱਜ ਇੱਕ ਬਹੁਤ ਬੜੇ ਉੱਚੇ ਪੱਧਰ ਦੇ ਉੱਪਰ ਪੰਜਾਬ ਨੂੰ ਜਿਹੜਾ ਹੈਗਾ ਇੱਕ ਤੋੜਨ ਦਾ ਜਿਹੜਾ ਸਿਸਟਮ ਹੈ, ਦੇਸ਼ ਕੋਲੋਂ ਅਲੱਗ ਤੋੜਨ ਦਾ ਇੱਕ ਸਿਸਟਮ ਜਿਹੜਾ ਵਿਦੇਸ਼ੀ ਤਾਕਤਾਂ ਦੇ ਇਸ਼ਾਰੇ ਵਿੱਚ ਚੱਲ ਰਿਹਾ, ਜਿਹਦੇ ਵਿੱਚ ਸਿਮਰਜੀਤ ਮਾਨ ਵਰਗੇ ਲੋਕ ਵੀ ਸ਼ਾਮਲ ਨੇ ਔਰ ਕਿਤੇ ਨਾ ਕਿਤੇ ਕੰਗਣਾ ਵਰਗੀ ਵੀ ਜਿਹੜੀ ਹੈਗੀ ਆ, ਉਹ ਵੀ ਪੰਜਾਬੀਆਂ ਨਾਲੋਂ ਦੇਸ਼ ਨੂੰ ਕੱਟਣਾ ਚਾਹੁੰਦੀ ਹੈ। ਇਹ ਉਹ ਪੰਜਾਬ ਹੈ ਜਿਹਨੂੰ ਆਪਾਂ ਗੁਰੂਆਂ ਦੀ ਧਰਤੀ ਕਹਿੰਦੇ ਆ। ਇਹ ਉਹ ਪੰਜਾਬ ਆ ਜਿਹਨੇ ਪੂਰੇ ਵਿਸ਼ਵ ਨੂੰ ਖਾਣਾ ਖਿਲਾਇਆ ਹੋਵੇ। ਆਪਣੇ ਪੰਜਾਬ ਦੇ ਨਾਲ ਖੜ੍ਹੇ ਹਾਂ, ਆਪਣੀ ਪੰਜਾਬੀ ਦੇ ਨਾਲ ਖੜ੍ਹੇ ਹਾਂ। ਕਿਸੇ ਵੀ ਸੂਰਤ ਪੰਜਾਬ ਦੇ ਵਿੱਚ Kangana Ranaut ਦੀ ਜਿਹੜੀ ਪਿਕਚਰ ਉਹ ਨਹੀਂ ਚੱਲਣ ਦਿਆਂਗੇ।
Shiv sena ਹੋਰ ਵੀ ਤੁਹਾਡੇ ਨਾਲ ਦੀਆਂ ਨੇ, ਕੀ ਤੁਸੀਂ ਉਹਨਾਂ ਤੋਂ ਅਲੱਗ ਹੋ ਬਿਲਕੁਲ? ਕਿਉਂਕਿ ਉਹ
ਉਹ ਜੇ ਉਹ ਸ਼ਿਵ ਸੈਨਿਕ ਨਹੀਂ ਹੋ ਸਕਦੇ। ਜੇ ਕੋਈ ਆਪਣੇ ਆਪ ਨੂੰ ਕਹਿੰਦਾ ਵੀ Shiv sena, ਮੈਨੂੰ ਲੱਗਦਾ ਬਾਲਾ ਸਾਹਿਬ ਠਾਕਰੇ ਜੀ ਦੇ ਸੈਨਿਕ ਹੋਣ ਦੇ ਨਾਤੇ ਜਿਹੜਾ ਬੰਦਾ ਪੰਜਾਬ ਦੇ ਖਿਲਾਫ ਗੱਲ ਕਰੂਗਾ ਤੇ ਉਹ ਸ਼ਿਵ ਸੈਨਿਕ ਨਹੀਂ ਹੋ ਸਕਦਾ। ਦੂਜੀ ਗੱਲ ਰਹੀ ਦੂਜੇ ਸੰਗਠਨਾਂ ਦੀ, ਕੋਈ ਦੂਜਾ ਸੰਗਠਨ ਕੀ ਕਹਿੰਦਾ ਉਹਦੇ ਨਾਲ ਮੈਨੂੰ ਕੋਈ ਲੈਣਾ ਦੇਣਾ ਨਹੀਂ। ਜਿਸ ਫਿਲਮ ਨਾਲ ਮੇਰੇ ਪੰਜਾਬ ਦੀ ਅਮਨ ਸ਼ਾਂਤੀ ਭੰਗ ਹੁੰਦੀ ਹੈ, ਕਿਉਂ ਲੱਗਣ ਦੇਣਗੇ ਪੰਜਾਬੀ?
Kangana Ranaut ਦੀ ਫਿਲਮ ਹੈ, ਉਹਦੇ ਬਾਈਕਾਟ ਦੀ ਗੱਲ ਕੀਤੀ ਹੈ ਵੀ Shiv sena ਊਧਵ ਬਾਲਾ ਸਾਹਿਬ ਠਾਕਰੇ ਵੱਲੋਂ ਇਸ ਫਿਲਮ ਦਾ ਪੂਰਨ ਬਾਈਕਾਟ ਕੀਤਾ ਗਿਆ ਔਰ ਕੋਈ ਵੀ ਅਜਿਹੀ ਹਰਕਤ ਜੇ ਭਵਿੱਖ 'ਚ ਪੰਜਾਬ ਦਾ ਨੁਕਸਾਨ ਕਰਨ ਲਈ ਹੁੰਦੀ ਹੈ, ਉਹਦਾ ਵੀ ਇਸੇ ਤਰੀਕੇ ਬਾਈਕਾਟ ਕੀਤਾ ਜਾਏਗਾ। ਜੇ ਇਹ ਫਿਲਮ ਰਿਲੀਜ਼ ਪਹਿਲੀ ਗੱਲ ਤਾਂ ਹੋਣ ਨਹੀਂ ਦਿਆਂਗੇ। ਜੇਕਰ ਫਿਰ ਵੀ ਕੋਈ ਗਲਤੀ ਸਰਕਾਰ ਕਰਦੀ ਹੈ ਰਿਲੀਜ਼ ਕਰਨ ਦੀ, ਤਾਂ ਪੰਜਾਬ ਦੇ ਸਿਨੇਮਾ ਘਰਾਂ ਦੇ ਬਾਹਰ ਖੜ੍ਹ ਕੇ ਪੂਰਾ ਪ੍ਰਦਰਸ਼ਨ ਕੀਤਾ ਜਾਏਗਾ। ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ। Shiv sena ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਇੱਕ ਐਮਰਜੰਸੀ ਪਿਕਚਰ ਜਿਹੜੀ Kangana Ranaut ਬੀਜੇਪੀ ਦੀ ਸਾਂਸਦ ਹੈ ਜਿਹੜੀ ਲੋਕ ਸਭਾ ਦੀ, ਉਹਦੀ ਪਿਕਚਰ ਦਾ ਜਿਹੜਾ ਪੂਰੇ ਪੰਜਾਬ ਦੀ, ਪੂਰੇ ਦੇਸ਼ ਦੇ ਵਿੱਚ ਰੌਲਾ ਪਿਆ, ਕਿਉਂਕਿ ਅੱਜ ਪੰਜਾਬ ਦੀ ਸਥਿਤੀ ਬਿਲਕੁਲ ਸਹੀ ਨਹੀਂ ਹੈਗੀ। ਇਸ ਫਿਲਮ ਦਾ ਪੂਰੇ ਦੇਸ਼ ਦੇ ਵਿੱਚ ਵਿਰੋਧ ਹੋਏਗਾ, ਖਾਸ ਕਰਕੇ ਪੰਜਾਬ 'ਚ ਤੇ ਹੋਏਗਾ, ਕਿਉਂਕਿ ਅਸੀਂ ਪੰਜਾਬੀ ਜਿਹੜੇ ਜਿਨ੍ਹਾਂ ਨੇ ਆਪਾਂ ਚੁਰਾਸੀ ਪੰਜਾਬ ਦੇ ਵਿੱਚ ਝੋਲੀ ਹੈ, ਦੇਖੀ ਹੈ, ਅਸੀਂ ਬਿਲਕੁਲ ਨਹੀਂ, ਹਰ ਪੰਜਾਬੀ ਚਾਹੁੰਦਾ ਵੀ ਪੰਜਾਬ ਦੀ ਅਮਨ ਸ਼ਾਂਤੀ ਕਿਸੇ ਵੀ ਸੂਰਤ ਭੰਗ ਨਹੀਂ ਕ- ਇਹ ਕਰਨ ਕਰਨ ਦੇਵਾਂਗੇ। ਤੇ ਇੱਕ ਸਾਜ਼ਿਸ਼ ਦੇ ਤਹਿਤ ਜਿਹੜੀ Kangana Ranaut ਹੈ, ਕਿਉਂਕਿ ਇਹ ਵਕਤ ਥੋੜ੍ਹੀ ਹੈ, ਤੇ ਇਹ ਜਿਹੜੀ ਫਿਲਮ ਹੈਗੀ ਆ, ਜਿਹੜੇ ਲੋਕਾਂ ਨੂੰ ਚੁਰਾਸੀ ਦੇ ਵਿੱਚ ਦਰਦ ਮਿਲਿਆ, ਜ਼ਖਮ ਮਿਲੇ, ਅਗਰ ਸਰਕਾਰ ਇਸ ਫਿਲਮ ਦੀ ਬਜਾਏ ਲੋਕਾਂ ਨੂੰ ਕੋਈ ਵਧੀਆ ਪੈਕੇਜ ਇਸ ਸਮਾਜ ਦੇ ਲੋਕਾਂ ਨੂੰ ਦਿੰਦੀ ਤਾਂ ਜੋ ਉਹਨਾਂ ਦੇ ਜ਼ਖਮਾਂ ਦੇ ਮਲਮ ਦਾ ਕੰਮ ਕਰਦਾ। ਤੇ ਫਿਲਮ ਦੇ ਮਾਧਿਅਮ ਨਾਲ ਲੋਕਾਂ ਦੇ ਜ਼ਖਮਾਂ ਦੇ ਵਿੱਚ, ਮੈਂ ਇਕੱਲੀ ਕਿਸੇ ਵੀ ਮਤਲਬ ਕਿ ਮੈਜੋਰਟੀ ਬਾਰੇ ਨਹੀਂ ਗੱਲ ਕਰ ਰਿਹਾ, ਸਾਰਿਆਂ ਵਾਸਤੇ, ਕਿਉਂਕਿ ਆਤੰਕਵਾਦ ਵਿੱਚ ਹਰ ਮੈਜੋਰਟੀ ਦਾ ਨੁਕਸਾਨ ਹੋਇਆ। ਅੱਜ ਇੱਕ ਬਹੁਤ ਬੜੇ ਉੱਚੇ ਪੱਧਰ ਦੇ ਉੱਪਰ ਪੰਜਾਬ ਨੂੰ ਜਿਹੜਾ ਹੈਗਾ ਇੱਕ ਤੋੜਨ ਦਾ ਜਿਹੜਾ ਸਿਸਟਮ ਹੈ, ਦੇਸ਼ ਕੋਲੋਂ ਅਲੱਗ ਤੋੜਨ ਦਾ ਇੱਕ ਸਿਸਟਮ ਜਿਹੜਾ ਵਿਦੇਸ਼ੀ ਤਾਕਤਾਂ ਦੇ ਇਸ਼ਾਰੇ ਵਿੱਚ ਚੱਲ ਰਿਹਾ, ਜਿਹਦੇ ਵਿੱਚ ਸਿਮਰਜੀਤ ਮਾਨ ਵਰਗੇ ਲੋਕ ਵੀ ਸ਼ਾਮਲ ਨੇ ਔਰ ਕਿਤੇ ਨਾ ਕਿਤੇ ਕੰਗਣਾ ਵਰਗੀ ਵੀ ਜਿਹੜੀ ਹੈਗੀ ਆ, ਉਹ ਵੀ ਪੰਜਾਬੀਆਂ ਨਾਲੋਂ ਦੇਸ਼ ਨੂੰ ਕੱਟਣਾ ਚਾਹੁੰਦੀ ਹੈ, ਕਿਉਂਕਿ ਇਹ ਉਹ ਪੰਜਾਬ ਹੈ ਜਿਹਨੂੰ ਆਪਾਂ ਗੁਰੂਆਂ ਦੀ ਧਰਤੀ ਕਹਿੰਦੇ ਆ। ਇਹ ਉਹ ਪੰਜਾਬ ਆ ਜਿਹਨੇ ਪੂਰੇ ਵਿਸ਼ਵ ਨੂੰ ਖਾਣਾ ਖਿਲਾਇਆ ਹੋਵੇ। ਜਿਹੜੀ ਗੱਲ ਫਿਲਮਾਂ ਦੀ, ਪੰਜਾਬੀ ਅੱਜ ਪੂਰਾ ਪੰਜਾਬ ਇੱਕ ਮੰਚ ਤੇ ਖੜਾ। ਕੰਗਣਾ ਛੱਡ ਕੇ ਕੋਈ ਵੀ ਆਵੇ, ਅਗਰ ਪੰਜਾਬ ਦੇ ਵਿੱਚ ਉਹਦੀ ਫਿਲਮ ਦੁਆਰਾ ਕੋਈ ਅਣਹੋਣੀ ਹੋਣ ਤੋਂ ਪਹਿਲਾਂ ਆਪਾਂ ਨਹੀਂ ਰੋਕਾਂਗੇ ਤਾਂ ਮੈਨੂੰ ਲੱਗਦਾ ਪੰਜਾਬ ਦੀ ਅਮਨ ਸ਼ਾਂਤੀ ਭੰਗ ਹੋਏਗੀ। ਇਸ ਕਰਕੇ ਆਪਾਂ ਨੇ ਖੁੱਲ੍ਹੀ ਚੇਤਾਵਨੀ ਦਿੱਤੀ ਵੀ ਪੰਜਾਬ ਦੇ ਵਿੱਚ ਆਪਣੇ ਪੰਜਾਬ ਦੇ ਨਾਲ ਖੜ੍ਹੇ ਹਾਂ, ਆਪਣੀ ਪੰਜਾਬੀ ਦੇ ਨਾਲ ਖੜ੍ਹੇ ਹਾਂ, ਕਿਸੇ ਵੀ ਸੂਰਤ ਪੰਜਾਬ ਦੇ ਵਿੱਚ Kangana Ranaut ਦੀ ਜਿਹੜੀ ਪਿਕਚਰ ਨਹੀਂ ਚੱਲਣ ਦਿਆਂਗੇ।
ਐਮਰਜੰਸੀ ਫਿਲਮ ਦਾ ਟ੍ਰੇਲਰ ਰਿਲੀਜ਼ ਹੋਇਆ, ਫਿਲਮ ਤਾਂ ਰੋਕ ਦਿੱਤੀ ਗਈ ਹੈ, ਉਸ ਦੇ ਵਿੱਚ ਤੁਹਾਨੂੰ ਕੀ ਲੱਗਿਆ ਵੀ ਕੀ ਇਹਦੇ ਵਿੱਚ ਕਮੀ ਦਰਸਾਈ ਗਈ ਹੈ?
ਨਹੀਂ, ਮੈਂ ਅਜੇ ਦੇਖਿਆ ਨਹੀਂ ਹੈਗਾ। ਮੈਂ ਫਿਲਹਾਲ ਪੰਜਾਬ ਦੀ ਸਥਿਤੀ ਨਜ਼ਰ ਰੱਖ ਰਿਹਾ। ਜਿਸ ਤਰ੍ਹਾਂ Kangana Ranaut ਆਏ ਦਿਨ ਕੋਈ ਵਿਵਾਦਿਤ ਬਿਆਨਾਂ ਦੇ ਉੱਪਰ ਪੰਜਾਬ ਨੂੰ ਟਾਰਗੇਟ ਕਰਦੀ ਹੈ, ਇਸੇ ਤਰ੍ਹਾਂ ਇੱਕ ਪਾਗਲ ਹੋਰ ਸਿਮਰਜੀਤ ਮਾਨ ਬੈਠਾ ਪੰਜਾਬ ਦੇ ਵਿੱਚ, ਉਹ ਵੀ ਕਿਤੇ ਨਾ ਕਿਤੇ ਪੰਜਾਬ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕਰ ਰਿਹਾ। ਕਿਉਂ ਨਹੀਂ ਸਿਮਰਜੀਤ ਮਾਨ ਨੂੰ ਚੁੱਕ ਕੇ ਡਿਬਰੂਗੜ੍ਹ ਇਹਨੂੰ ਭੇਜੋ, ਜਿਹੜਾ ਆਏ ਦਿਨ ਪੁੱਠੇ ਬਿਆਨ ਦਿੰਦਾ, ਪੰਜਾਬ ਨੂੰ ਤੋੜਨ ਦੀ ਗੱਲ ਕਰਦਾ? ਤੇ ਜਿਸ ਤਰ੍ਹਾਂ ਇਸ ਬੰਦੇ ਨੇ ਕੰਗਣਾ ਦੇ ਬਿਆਨ ਦਿੱਤਾ, ਆਪਾਂ ਕੰਗਣਾ ਦੇ ਕਿਸੇ ਵੀ ਬਿਆਨ ਦਾ ਸਮਰਥਨ ਨਹੀਂ ਕਰਦੇ ਵੀ ਇੱਕ ਮਹਿਲਾ ਹੋਣ ਦੇ ਨਾਤੇ ਜਿਹੜਾ ਉਹ ਸਿਮਰਜੀਤ ਮਾਨ ਬਿਆਨ ਦੇ ਰਿਹਾ, ਕਿਤੇ ਨਾ ਕਿਤੇ ਉਹ ਬੰਦਾ ਮਾਨਸਿਕ ਤੌਰ ਤੇ ਬੜੇ ਉੱਚੇ ਪੱਧਰ ਤੇ ਬਿਮਾਰ ਆ ਉਹ, ਤਾਂ ਉਹਨੂੰ ਕਿਸੇ ਚੰਗੇ ਹਸਪਤਾਲ ਦੇ ਵਿੱਚ ਇਲਾਜ ਕਰਵਾਉਣਾ ਚਾਹੀਦਾ, ਜਿਹਦੇ ਵਾਸਤੇ ਅਗਰ ਜ਼ਰੂਰਤ ਪਈ ਹੈ ਤੇ Shiv sena ਵੀ ਪੈਸੇ ਖਰਚ ਸਕਦੀ ਹੈ।
ਪਰ ਕਈ Shiv sena ਹੋਰ ਵੀ ਤੁਹਾਡੇ ਨਾਲ ਦੀਆਂ ਨੇ, ਤੇ ਕੀ ਤੁਸੀਂ ਉਹਨਾਂ ਤੋਂ ਅਲੱਗ ਹੋ ਬਿਲਕੁਲ?
ਯੋਗਰਾਜ
ਕਿਉਂਕਿ ਉਹ ਉਸ
ਮੈਂ ਮੇਰਾ ਇਹ ਮੰਨਣਾ ਹੈਗਾ ਵੀ Shiv sena ਜਿਹੜੀ ਬਾਲਾ ਸਾਹਿਬ ਆਪ ਮੈਂ ਉਹ ਜੇ ਉਹ ਸ਼ਿਵ ਸੈਨਿਕ ਨਹੀਂ ਹੋ ਸਕਦੇ।
ਉਹ ਸਮਰਥਨ ਦੇ ਵਿੱਚ ਹੈ ਤੇ
ਜੇ ਕੋਈ ਆਪਣੇ ਆਪ ਨੂੰ ਕਹਿੰਦਾ ਵੀ Shiv sena, ਮੈਨੂੰ ਲੱਗਦਾ ਬਾਲਾ ਸਾਹਿਬ ਠਾਕਰੇ ਜੀ ਦੇ ਸੈਨਿਕ ਹੋਣ ਦੇ ਨਾਤੇ ਜਿਹੜਾ ਬੰਦਾ ਪੰਜਾਬ ਦੇ ਖਿਲਾਫ ਗੱਲ ਕਰੂਗਾ ਤੇ ਉਹ ਸ਼ਿਵ ਸੈਨਿਕ ਨਹੀਂ ਹੋ ਸਕਦਾ। ਦੂਜੀ ਗੱਲ ਰਹੀ ਦੂਜੇ ਸੰਗਠਨਾਂ ਦੀ, ਅਸੀਂ ਬਾਲਾ ਸਾਹਿਬ ਦੇ ਸਿਪਾਹੀ ਹਾਂ, ਬਾਲਾ ਸਾਹਿਬ ਠਾਕਰੇ ਦੀ ਵਿਚਾਰਧਾਰਾ ਨੂੰ ਪਿਆਰ ਕਰਦੇ ਹਾਂ। ਬਾਲਾ ਸਾਹਿਬ ਠਾਕਰੇ ਦੀ ਵਿਚਾਰਧਾਰਾ ਨੇ ਸਾਨੂੰ ਸਿਖਾਇਆ ਕਿ ਦੇਸ਼ ਨਾਲ ਕਿਸ ਤਰ੍ਹਾਂ ਪਿਆਰ ਕਰੀਦਾ। ਤੇ ਇਸ ਕਰਕੇ ਕੋਈ ਦੂਜਾ ਸੰਗਠਨ ਕੀ ਕਹਿੰਦਾ, ਉਹਦਾ ਨਾਲ ਮੈਨੂੰ ਕੋਈ ਲੈਣਾ ਦੇਣਾ ਨਹੀਂ।
ਪੰਜਾਬ ਦੇ ਵਿੱਚ ਜੇ ਫਿਲਮ ਰਿਲੀਜ਼ ਹੁੰਦੀ ਹੈ ਤਾਂ ਕੀ ਲੱਗਦਾ ਉਹਦੇ ਨਾਲ ਕਿੰਨਾ ਕੁ ਨੁਕਸਾਨ ਹੋ ਸਕਦਾ ਹੈ ਕੋਈ?
ਡਟ ਡਟ ਨਹੀਂ, ਡਟ ਕੇ ਅਸੀਂ ਲੱਗਣ ਹੀ ਨਹੀਂ ਦਿਆਂਗੇ। ਪਹਿਲੀ ਗੱਲ ਲੱਗਣ ਹੀ ਨਹੀਂ ਦਿਆਂਗੇ। ਜਿਸ ਫਿਲਮ ਨਾਲ ਮੇਰੇ ਪੰਜਾਬ ਦੀ ਅਮਨ ਸ਼ਾਂਤੀ ਭੰਗ ਹੁੰਦੀ ਹੈ, ਕਿਉਂ ਲੱਗਣ ਦੇਣਗੇ ਪੰਜਾਬੀ?
ਪਰ ਯੋਗਰਾਜ ਜੀ, ਫਿਲਮ ਤਾਂ ਅਜੇ ਰਿਲੀਜ਼ ਹੋਈ ਹੀ ਨਹੀਂ।
ਬਿਲਕੁਲ ਨਹੀਂ ਹੋਈ।
ਫਿਲਮ ਰਿਲੀਜ਼ ਹੋਣ ਤੋਂ ਪਹਿਲਾਂ ਹੀ ਉਸ ਦਾ ਵਿਰੋਧ ਕੀਤਾ ਜਾ ਰਿਹਾ।
ਦੇਖੋ, ਇਹ ਇਹ ਰੋਲਾ ਜਿਹੜਾ ਰੋਲਾ ਪੈ ਰਿਹਾ, ਇਹਦਾ ਵੀ ਇੱਕ ਕਾਰਨ ਆ। ਉਹ ਤੁਸੀਂ ਵੀ ਜਾਣਦੇ ਹੋ, ਮੈਂ ਵੀ ਜਾਣਦਾ।
ਜੀ।
ਉਹ ਤੁਸੀਂ ਵੀ ਜਾਣਦੇ ਹੋ, ਮੈਂ ਵੀ ਜਾਣਦਾ। ਮੈਂ ਮੇਰਾ ਸਿਰਫ ਅੱਜ ਇਹੀ ਕਹਿਣਾ ਹੈਗਾ ਵੀ ਜਿਹੜੀ ਪਿਕਚਰ
Kangana Ranaut ਨੇ ਤਾਂ ਐਮਰਜੰਸੀ ਫਿਲਮ ਦੇ ਵਿੱਚ ਇੱਕ ਆਪਣਾ ਰੋਲ ਅਦਾ ਕੀਤਾ। ਲੱਗਦਾ ਨਹੀਂ ਵੀ ਡਾਇਰੈਕਟਰ ਦੇ ਖਿਲਾਫ ਜਿਹੜੀ ਅ, ਕਰਨਾ ਚਾਹੀਦਾ?
ਦੇਖੋ, ਮੇਰੀ ਗੱਲ ਸੁਣੋ, ਇਹ ਸਾਡੇ ਤੁਹਾਡੇ ਲੋਕਾਂ ਨੂੰ ਇੱਕ ਦਿਖਾਉਣ ਦਾ ਮਾਧਿਅਮ ਹੈ।
ਜੀ।
ਉਹ ਫਾਈਨੈਂਸਰ ਵੀ ਪਿਕਚਰ ਦੀ ਉਹ, ਪ੍ਰੋਡਿਊਸਰ ਵੀ ਉਹ ਹੈਗੀ ਹੈ, ਡਾਇਰੈਕਟਰ ਵੀ ਉਹ ਹੈਗੀ ਹੈ।
ਜੀ।
ਉਹ ਤਨਖਾਹੀ ਲੋਕ ਨੇ ਜਿਨ੍ਹਾਂ ਨੇ ਤਨਖਾਹ ਲੈ ਕੇ ਕੰਮ ਕੀਤਾ। ਪਿਕਚਰ ਤੇ ਕਿਤੇ ਨਾ ਕਿਤੇ ਜੇ ਐਮਰਜੈਂਸੀ ਬਣਾਈ ਹੈ ਤਾਂ ਉਹਦੇ ਪੈਸਾ ਸਾਰਾ Kangana Ranaut ਦਾ ਲੱਗਾ।
ਜੇ ਹੁਣ ਸਿਨੇਮਾ ਘਰਾਂ ਦੇ ਵਿੱਚ ਲੱਗਦੀ ਹੋ ਮੂਵੀ ਤਾਂ ਕੀ ਅ, ਤੁਹਾਡਾ ਅਗਲਾ ਕਦਮ ਰਹੇਗਾ?
ਕੰਗਣਾ ਅਸੀਂ ਪੰਜਾਬ ਦੇ ਨਾਲ ਆ, ਅਸੀਂ ਪੰਜਾਬ ਦੇ ਨਾਲ ਆ, ਪੰਜਾਬੀਅਤ ਦੇ ਨਾਲ ਆ। ਜਿਹੜੀ ਚੀਜ਼ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਨ ਦੀ ਕੋਸ਼ਿਸ਼ ਕਰੇਗੀ, ਉਹਦਾ ਡਟ ਕੇ ਵਿਰੋਧ ਕਰਾਂਗੇ, ਉਹ ਪੰਜਾਬ 'ਚ ਨਹੀਂ ਹੋਣ ਦਿਆਂਗੇ। ਇਹਦੇ ਕੋਲ।
Shiv sena ਊਧਵ ਬਾਲਾ ਸਾਹਿਬ ਠਾਕਰੇ ਦੇ ਪੰਜਾਬ ਦੇ ਪ੍ਰਧਾਨ ਸ਼੍ਰੀ ਯੋਗਰਾਜ ਸ਼ਰਮਾ ਜੀ ਅੱਜ ਆਪਣੇ ਇੱਕ ਦਿਵਸੀय ਦੌਰੇ ਤੇ ਲੁਧਿਆਣੇ ਪਹੁੰਚੇ ਨੇ। ਅੱਜ ਇੱਥੇ ਵੱਖ-ਵੱਖ ਧਾਰਮਿਕ, ਸਮਾਜਿਕ ਔਰ ਵਪਾਰਿਕ ਜਥੇਬੰਦੀਆਂ ਦੇ ਨਾਲ ਉਹਨਾਂ ਦੀਆਂ ਅਹਿਮ ਬੈਠਕਾਂ ਹੋਈਆਂ। Kangana Ranaut ਦੀ ਫਿਲਮ ਹੈ, ਉਹਦੇ ਬਾਈਕਾਟ ਦੀ ਗੱਲ ਕੀਤੀ ਹੈ ਵੀ Shiv sena ਊਧਵ ਬਾਲਾ ਸਾਹਿਬ ਠਾਕਰੇ ਵੱਲੋਂ ਇਸ ਫਿਲਮ ਦਾ ਪੂਰਨ ਬਾਈਕਾਟ ਕੀਤਾ ਗਿਆ ਔਰ ਕੋਈ ਵੀ ਅਜਿਹੀ ਹਰਕਤ ਜੇ ਭਵਿੱਖ 'ਚ ਪੰਜਾਬ ਦਾ ਨੁਕਸਾਨ ਕਰਨ ਲਈ ਹੁੰਦੀ ਹੈ, ਉਹਦਾ ਵੀ ਇਸੇ ਤਰੀਕੇ ਬਾਈਕਾਟ ਕੀਤਾ ਜਾਏਗਾ। ਜੇ ਇਹ ਫਿਲਮ ਰਿਲੀਜ਼ ਪਹਿਲੀ ਗੱਲ ਤਾਂ ਹੋਣ ਨਹੀਂ ਦਿਆਂਗੇ। ਜੇਕਰ ਫਿਰ ਵੀ ਕੋਈ ਗਲਤੀ ਸਰਕਾਰ ਕਰਦੀ ਹੈ ਰਿਲੀਜ਼ ਕਰਨ ਦੀ, ਤਾਂ ਪੰਜਾਬ ਦੇ ਸਿਨੇਮਾ ਘਰਾਂ ਦੇ ਬਾਹਰ ਖੜ੍ਹ ਕੇ ਪੂਰਾ ਪ੍ਰਦਰਸ਼ਨ ਕੀਤਾ ਜਾਏਗਾ।